Rajvir jawanda ਦੀ ਵਾਈਫ ਤੋਂ ਹੋਈ ਗਲਤੀ, ਮੰਗੀ ਹੱਥ ਜੋੜ ਕੇ ਮਾਫੀ, ਵੀਡੀਓ ਹੋ ਗਈਆਂ ਲੀਕ। ਜੋ Rajvir jawanda ਦੀ ਮੂਵੀ ਆਉਣੀ ਸੀ ਕੁਝ ਦਿਨਾਂ ਤੱਕ, ਉਹਦੀਆਂ ਹੋਈਆਂ ਵੀਡੀਓ ਵਾਇਰਲ। ਅਤੇ ਕੀ ਸੀ ਇਹੋ ਜਿਹਾ ਵੀਡੀਓ ਵਿੱਚ ਜੋ Rajvir jawanda ਦੀ ਵਾਈਫ ਨੂੰ ਮੰਗਣੀ ਪਈ ਮਾਫੀ? ਆਜੋ ਦੇਖੋ ਅਤੇ ਜਾਣੋ ਕੀ ਹੈ ਸੱਚ, ਅਤੇ ਦੇਖੋ ਉਹ ਕਿਹੜੀ ਵੀਡੀਓ ਹੈ ਜੋ ਹੋਈ ਹੈ ਵਾਇਰਲ। ਬਣੇ ਰਹੋ ਸਾਡੇ ਨਾਲ ਇਸ ਵੀਡੀਓ ਵਿੱਚ ਅਤੇ ਦੇਖਿਓ ਪੂਰੀ ਅਤੇ ਜਾਣੋ ਕੀ ਹੈ ਸੱਚ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ PunjabUpdate live ਤੇ, ਜਿੱਥੇ ਅਸੀਂ ਪੰਜਾਬ ਦੇ ਹਰ ਸੁੱਖ ਦੁੱਖ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਹਾਂ। ਦੋਸਤੋ, ਜਦੋਂ ਕੋਈ ਕਲਾਕਾਰ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਂਦਾ ਹੈ ਤਾਂ ਉਹ ਆਪਣੀ ਕਲਾ ਰਾਹੀਂ ਸਦਾ ਲਈ ਜਿਉਂਦਾ ਰਹਿੰਦਾ ਹੈ, ਪਰ ਜਦੋਂ ਕੋਈ ਜਵਾਨ, ਮਲਟੀ ਟੈਲੈਂਟ ਅਤੇ ਦਿਲਾਂ ਵਿੱਚ ਵੱਸਦਾ ਸਿਤਾਰਾ ਅਚਾਨਕ ਸਾਨੂੰ ਅਲਵਿਦਾ ਕਹਿ ਦੇਵੇ ਤਾਂ ਉਹ ਸਿਰਫ ਇੱਕ ਖਬਰ ਨਹੀਂ ਰਹਿੰਦੀ, ਉਹ ਹਰ ਦਿਲ ਦਾ ਦਰਦ ਬਣ ਜਾਂਦੀ ਏ। ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਉਸ ਸੂਰਮੇ ਕਲਾਕਾਰ ਦੀ ਜਿਸ ਦਾ ਨਾਮ ਸੀ Rajvir jawanda। ਇੱਕ ਇਹੋ ਜਿਹਾ ਨਾਮ ਜੋ ਸੁਣਦੇ ਹੀ ਸਾਫ਼ ਗਾਇਕੀ, ਨਿਮਰ ਸੁਭਾਅ ਤੇ ਸ਼ਾਂਤ ਸ਼ਖਸੀਅਤ ਦੀ ਤਸਵੀਰ ਬਣ ਜਾਂਦੀ ਏ। ਰਾਜਵੀਰ ਨੇ ਸਿਰਫ ਗਾਇਕੀ ਹੀ ਨਹੀਂ ਬਲਕਿ ਅਦਾਕਾਰੀ ਦੀ ਦੁਨੀਆ ਵਿੱਚ ਵੀ ਆਪਣਾ ਨਾਮ ਕਮਾਇਆ ਸੀ। ਉਹ ਹਮੇਸ਼ਾ ਉਹੋ ਜਿਹੇ ਕਿਰਦਾਰ ਦੀ ਤਲਾਸ਼ ਵਿੱਚ ਰਹਿੰਦੇ ਸਨ ਜੋ ਪੰਜਾਬੀ ਸਿਨੇਮੇ ਨੂੰ ਇੱਕ ਨਵਾਂ ਰੰਗ ਦੇ ਸਕੇ, ਤੇ ਉਹਨਾਂ ਦੀ ਇਹ ਖੋਜ ਉਹਨਾਂ ਨੂੰ ਲੈ ਗਈ ਫਿਲਮ ਯਮਲਾ ਤੱਕ। ਉਸ ਦੀ ਸ਼ੂਟਿੰਗ ਉਹਨਾਂ ਨੇ ਆਪਣੀ ਮੌਤ ਦੇ ਕੁਝ ਮਹੀਨੇ ਪਹਿਲਾਂ ਹੀ ਪੂਰੀ ਕੀਤੀ ਸੀ। ਉਹਨਾਂ ਨੇ ਇਸ ਫਿਲਮ ਵਿੱਚ ਸਿਰਫ ਕੰਮ ਨਹੀਂ ਕੀਤਾ ਬਲਕਿ ਕਿਰਦਾਰਾਂ ਨੂੰ ਆਪਣੇ ਜਿੰਦ ਵਿੱਚ ਵਸਾ ਲਿਆ ਸੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਰਾਜਵੀਰ ਨੂੰ ਪਤਾ ਵੀ ਨਹੀਂ ਸੀ ਕਿ ਇਹ ਉਹਨਾਂ ਦਾ ਆਖਰੀ ਪ੍ਰੋਜੈਕਟ ਹੋਵੇਗਾ। ਕੁਝ ਹਫ਼ਤੇ ਪਹਿਲਾਂ ਜਦੋਂ Rajvir jawanda ਆਪਣੇ ਦੋਸਤਾਂ ਨਾਲ ਹਿਮਾਚਲ ਦੀਆਂ ਪਹਾੜੀਆਂ ਵੱਲ ਗਿਆ ਤੇ ਸਨ, ਇੱਕ ਭਿਆਨਕ ਸੜਕ ਹਾਦਸੇ ਨੇ ਉਹਨਾਂ ਦੀ ਜ਼ਿੰਦਗੀ ਦੀ ਦਿਸ਼ਾ ਹੀ ਬਦਲ ਦਿੱਤੀ। ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ, ਰੀੜ੍ਹ ਦੀ ਹੱਡੀ ਟੁੱਟ ਗਈ ਅਤੇ ਦਿਮਾਗ ਤੇ ਗੰਭੀਰ ਚੋਟਾਂ ਆਈਆਂ। ਮੋਹਾਲੀ ਦੇ 14 ਹਸਪਤਾਲ ਵਿੱਚ 10 ਦਿਨ ਤੱਕ ਰਾਜਵੀਰ ਜ਼ਿੰਦਗੀ ਅਤੇ ਮੌਤ ਨਾਲ ਲੜਦਾ ਰਿਹਾ, ਪਰ ਆਖਰਕਾਰ 8 ਅਕਤੂਬਰ ਨੂੰ ਉਹ ਸਦਾ ਲਈ ਚਲੇ ਗਏ। ਇਹ ਖਬਰ ਸਿਰਫ ਇੱਕ ਘਰ ਦੀ ਨਹੀਂ ਸੀ, ਇਹ ਪੂਰੇ ਪੰਜਾਬ ਦਾ ਦੁੱਖ ਬਣ ਗਈ। ਰਾਜਵੀਰ ਦੇ ਜਾਣ ਤੋਂ ਬਾਅਦ ਉਹਨਾਂ ਦੀ ਆਖਰੀ ਫਿਲਮ ਯਮਲਾ ਦਾ ਭਵਿੱਖ ਸਭ ਲਈ ਇੱਕ ਵੱਡਾ ਸਵਾਲ ਬਣ ਗਿਆ ਸੀ ਕਿ ਇਹ ਫਿਲਮ ਕਦੇ ਰਿਲੀਜ਼ ਹੋਵੇਗੀ, ਕੀ ਅਸੀਂ ਰਾਜਵੀਰ ਨੂੰ ਆਖਰੀ ਵਾਰ ਪਰਦੇ ਤੇ ਦੇਖ ਸਕਾਂਗੇ? ਦੋਸਤੋ, ਹੁਣ ਉਹ ਉਮੀਦ ਹਕੀਕਤ ਬਣ ਗਈ ਏ। ਹਾਲ ਹੀ ਵਿੱਚ ਫਿਲਮ ਦੀ ਪੂਰੀ ਟੀਮ, ਨਿਰਦੇਸ਼ਕ ਰਕੇਸ਼ ਮਹਿਤਾ ਅਤੇ ਨਿਰਮਾਤਾ ਬੋਲੀ Rajvir jawanda ਦੇ ਪਰਿਵਾਰ ਨੂੰ ਮਿਲਣ ਗਏ ਸਨ। ਉਹਨਾਂ ਦੇ ਰਾਜਵੀਰ ਦੀ ਮਾਤਾ ਜੀ ਨਾਲ ਬੇਨਤੀ ਕੀਤੀ ਕਿ ਇਹ ਫਿਲਮ ਰਿਲੀਜ਼ ਕਰਨੀ ਬਹੁਤ ਜ਼ਰੂਰੀ ਏ, ਕਿਉਂਕਿ ਇਹ ਉਸ ਦੇ ਸੁਪਨੇ ਦੀ ਆਖਰੀ ਕਿਰਨ ਏ। ਉਹ ਪਲ ਬਹੁਤ ਭਾਵੁਕ ਸੀ। ਰਾਜਵੀਰ ਦੀ ਮਾਤਾ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਸਨ, ਪਰ ਦਿਲ ਵਿੱਚ ਇੱਕੋ ਗੱਲ ਸੀ, ਜੇ ਮੇਰੇ ਪੁੱਤਰ ਨੇ ਇਹ ਫਿਲਮ ਦਿਲੋਂ ਕੀਤੀ ਹੈ ਤਾਂ ਲੋਕਾਂ ਤੱਕ ਜ਼ਰੂਰ ਪਹੁੰਚੂਗੀ। ਉਹਨਾਂ ਨੇ ਫਿਲਮ ਰਿਲੀਜ਼ ਕਰਨ ਦੀ ਇਜਾਜ਼ਤ ਦੇ ਦਿੱਤੀ। ਉਹਨਾਂ ਨੇ ਕਿਹਾ, ਰਾਜਵੀਰ ਦੀ ਮਿਹਨਤ ਜਿਉਂਦਾ ਰਹੇ, ਉਸ ਦੀ ਯਾਦ ਸਦਾ ਤਾਜ਼ਾ ਰਹੇਗੀ। ਇਹ ਸਿਰਫ ਇੱਕ ਫਿਲਮ ਦੀ ਮਨਜ਼ੂਰੀ ਨਹੀਂ ਸੀ, ਇਹ ਇੱਕ ਮਾਂ ਵੱਲੋਂ ਆਪਣੇ ਪੁੱਤਰ ਦੇ ਸੁਪਨੇ ਨੂੰ ਦੁਬਾਰਾ ਜਗਾਉਣ ਦਾ ਫੈਸਲਾ ਸੀ। ਹੁਣ ਇਹ ਪੁਸ਼ਟੀ ਹੋ ਚੁੱਕੀ ਹੈ, ਫਿਲਮ ਯਮਲਾ ਜਲਦੀ ਹੀ ਸਿਨੇਮਿਆਂ ਵਿੱਚ ਰਿਲੀਜ਼ ਹੋਵੇਗੀ। ਇਹ ਸਿਰਫ ਇੱਕ ਫਿਲਮ ਨਹੀਂ, ਇਹ Rajvir jawanda ਦੀ ਆਖਰੀ ਆਵਾਜ਼, ਆਖਰੀ ਮੁਸਕਾਨ ਅਤੇ ਆਖਰੀ ਸੁਨੇਹਾ ਹੋਵੇਗੀ। ਸੁਣਿਆ ਜਾ ਰਿਹਾ ਹੈ ਕਿ ਫਿਲਮ ਵਿੱਚ ਰਾਜਵੀਰ ਨੇ ਕੁਝ ਦਿਲ ਛੂਹਣ ਵਾਲੇ ਗੀਤ ਗਾਏ ਹਨ, ਜਿਨ੍ਹਾਂ ਵਿੱਚ ਇੱਕ ਗੀਤ ਐਸਾ ਹੈ ਜੋ ਹਰ ਸੁਣਨ ਵਾਲੇ ਨੂੰ ਰੁਲਾ ਦੇਵੇਗਾ। ਸੋਚੋ ਦੋਸਤੋ, ਜਦੋਂ ਸਿਨੇਮੇ ਹਾਲ ਵਿੱਚ ਪਰਦੇ ਤੇ ਰਾਜਵੀਰ ਮੁਸਕਰਾਉਂਦਾ ਹੋਇਆ ਨਜ਼ਰ ਆਵੇਗਾ, ਜਦੋਂ ਉਸ ਦੀ ਆਵਾਜ਼ ਗੂੰਜੇਗੀ, ਤਾਂ ਕਿਹੜੀ ਅੱਖ ਹੋਵੇਗੀ ਜੋ ਨਮ ਨਹੀਂ ਹੋਵੇਗੀ? ਉਸ ਵੇਲੇ ਰਾਜਵੀਰ ਦੀ ਮਾਂ, ਪਤਨੀ ਅਤੇ ਬੱਚਿਆਂ ਦੇ ਦਿਲ ਤੇ ਕੀ ਬੀਤੇਗੀ, ਇਹ ਸੋਚ ਕੇ ਹੀ ਦਿਲ ਰੋ ਪੈਂਦਾ ਏ। ਪਰ ਇਹ ਕਲਾ ਦੀ ਤਾਕਤ ਹੈ ਜੋ ਮੌਤ ਤੋਂ ਵੀ ਵੱਡੀ ਹੁੰਦੀ ਏ। ਫਨਕਾਰ ਚਲੇ ਜਾਂਦੇ ਹਨ, ਪਰ ਉਹਨਾਂ ਦੀ ਕਲਾ ਹਮੇਸ਼ਾ ਜਿਉਂਦਾ ਰਹਿੰਦੀ ਏ। ਜਿਵੇਂ ਸਿੱਧੂ ਮੂਸੇਵਾਲੇ ਦੀ ਆਵਾਜ਼ ਅੱਜ ਵੀ ਹਰ ਦਿਲ ਵਿੱਚ ਧੜਕਦੀ ਏ, ਉਸ ਤਰ੍ਹਾਂ ਰਾਜਵੀਰ ਜਵੰਦੇ ਦੀ ਯਾਦ ਵੀ ਪੰਜਾਬ ਦੇ ਹਰ ਘਰ ਵਿੱਚ ਜਿਉਂਦਾ ਰਹੇਗੀ। ਹੁਣ ਤੁਹਾਡੇ ਲਈ ਸਵਾਲ ਹੈ ਦੋਸਤੋ, ਕੀ ਤੁਹਾਨੂੰ ਲੱਗਦਾ ਹੈ ਕਿ ਰਾਜਵੀਰ ਜਵੰਦੇ ਦੀ ਫਿਲਮ ਯਮਲਾ ਤੁਰੰਤ ਰਿਲੀਜ਼ ਕਰਨੀ ਚਾਹੀਦੀ ਹੈ ਜਾਂ ਕੁਝ ਸਮਾਂ ਉਡੀਕ ਕਰਨੀ ਚਾਹੀਦੀ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ PunjabUpdate live ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਅਸੀਂ Rajvir jawanda ਨਾਲ ਜੁੜੀ ਹਰ ਖਬਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਾ ਸਕੀਏ। ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਵਿੱਚ, ਤਬ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।